ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ Facebook page ਤੇ। ਜੋ ਭਰਾ ਨਵੇਂ ਜੁੜ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਆਪਣੇ ਚੈਨਲ ਤੇ ਰਿਪੀਟਰ ਪਸ਼ੂਆਂ ਦੀ ਵੀਡੀਓ ਵੀ ਆਉਂਦੀ ਰਹਿੰਦੀ ਆ। ਬਾਕੀ ਸੇਲ ਪਰਚੇਜ ਵਾਲੇ ਜੋ ਵੀਰ ਆਪਣੇ ਤੋਂ ਵੀਡੀਓ ਪਾਉਣੀ ਚਾਹੁੰਦੇ ਆ, ਉਹ ਵੀਡੀਓ ਵੀ ਪਵਾ ਸਕਦੇ ਆ। ਆਪਣੇ ਚੈਨਲ ਤੇ ਸੇਲ ਪਰਚੇਜ ਵਾਲੀਆਂ ਵੀਡੀਓ ਵੀ ਆਉਂਦੀਆਂ ਰਹਿੰਦੀਆਂ। ਅੱਜ ਦੀ ਉਹ ਵੀਡੀਓ ਬਣਾਉਣ ਲੱਗੇ ਹਾਂ ਆਪਾਂ ਪਿੰਡ ਬੁੱਟਰ ਕਲਾਂ, ਬਾਈ ਸਤਨਾਮ ਸਿੰਘ ਦੇ ਘਰੇ ਵੀਡੀਓ ਬਣਾਉਣ ਲੱਗੇ ਆ। ਬਾਈ ਸਤਨਾਮ ਨਾਲ ਕਰਦੇ ਆ ਗੱਲਬਾਤ। ਬਾਈ ਦੇ ਘਰੇ ਦੋ ਤਿੰਨ ਡੰਗਰਾਂ ਦੇ ਰਿਜ਼ਲਟ ਬਹੁਤ ਸੋਹਣਾ ਆਇਆ। ਕੱਲੇ ਕੱਲੇ ਡੰਗਰ ਦੀ ਡਿਟੇਲ ਲੈਂਦੇ ਆ ਬਾਈ ਤੋਂ ਆਪਾਂ, ਕਰਦੇ ਆ ਬਾਈ ਜੀ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸਤਨਾਮ ਬਾਈ ਠੀਕ ਹੈ ਜੀ?
ਬਹੁਤ ਵਧੀਆ, ਠੀਕ ਠਾਕ।
ਬਾਈ ਜੀ, ਜਿਹੜੀ ਝੋਟੀ ਆਪਾਂ ਸਕਰੀਨ ਤੇ ਕਸਟਮਰ ਵੀਰ ਦੇਖ ਰਹੇ ਆ ਆਪਣੀ, ਵੀ ਇਹਦੀ ਡਿਟੇਲ ਦੱਸੋ ਵੀ ਕੀ ਡਿਟੇਲ ਆ ਇਹਦੀ, ਕਿੰਨੇ ਟਾਈਮ ਬਾਅਦ ਇਹ ਗੱਭਣ ਰਹੀ ਆ?
ਹਾਂਜੀ। ਬਾਈ ਇਹ 1.5-2 ਸਾਲ ਹੋ ਗਏ। ਹੁਣ ਤੁਹਾਡੀ ਦਵਾਈ ਨਾਲ ਗੱਭਣ ਹੋਈ ਹੈ।
2 ਸਾਲ ਹੋ ਗਏ।
ਤੁਹਾਡੀ ਦਵਾਈ ਜਿਹੜੀ ਚਾਰੀ ਹੈ, ਜੋ ਤੁਸੀਂ ਦੱਸਿਆ ਸੀ, ਜਿੱਦਾਂ ਦੱਸਿਆ ਉਵੇਂ ਬਾਈ ਕੋਰਸ ਪੂਰਾ ਕੀਤਾ ਤੇ ਆਪਣੀ ਪਹਿਲੇ ਟੀਕੇ ਤੇ ਰਹਿ ਗਈ।
ਹਾਂਜੀ ਹਾਂਜੀ ਹਾਂਜੀ। ਆਪਣੀ ਦਵਾਈ ਦੇਣ ਤੋਂ ਬਾਅਦ ਚ ਪਹਿਲੇ ਟੀਕੇ ਤੇ ਰਹੀ ਆ।
ਪਹਿਲੇ ਤੇ ਬਾਈ।
ਪਹਿਲਾਂ 2 ਸਾਲ ਹੋ ਗਏ ਸੀ ਵੀ ਆਪਣੇ ਕੋਲ ਹੀ ਸੀਗੀ, ਆਪਾਂ ਲਈ ਆ।
ਹਾਂ, ਨਹੀਂ ਨਹੀਂ, ਇਹ ਪਹਿਲਾਂ ਲਈ ਹੈ, ਆਪਣੇ ਸੀਗਾ ਬੰਦਾ ਲਿਆਇਆ ਲਈ, ਉਹਦੇ ਤੋਂ ਹੀ ਲਈ ਸੀਗੀ।
ਹਾਂਜੀ, ਉਹਦੇ ਕੋਲੇ ਰਹੀ ਨਹੀਂ ਸੀ,
ਉਹਦਾ ਕੱਟਿਆ ਨੂੰ ਫੜਾਉਣ ਨੂੰ ਫਿਰਦਾ ਸੀ ਬਾਈ ਪੂਰਾ ਕਿਹਾ।
ਪੂਰਾ ਕਿ ਹੰਭਿਆ ਵਾ ਸੀਗਾ।
ਹਾਂ, ਮੈਂ ਕਿਹਾ ਚੱਲ ਹੈਗਾ ਡਾਕਟਰ ਸਾਹਿਬ ਤੇ ਤੁਹਾਨੂੰ ਫੋਨ ਲਾਇਆ, ਤੁਹਾਨੂੰ ਪੁੱਛਿਆ, ਉਦੋਂ ਬਾਅਦ ਫਿਰ ਇਹ ਲੈ ਲਈ ਸੀਗੀ।
ਹਾਂਜੀ, ਠੀਕ ਹੈ ਜੀ। ਚਲੋ ਅੱਜ ਮਨ ਖੁਸ਼ ਆ ਪੂਰਾ, ਬਾਗੋ ਬਾਗ ਆ।
ਹੁਣ ਗੱਭਣ ਜੀ ਪੂਰਾ ਜੀ। ਹਾਂਜੀ ਹਾਂਜੀ, ਮਹਾਰਾਜ ਦੀ ਕਿਰਪਾ ਜੀ।
ਚਲੋ ਵਿਚਾਰੀ ਦੀ ਬੇਜਵਾਨੀ ਦੀ ਇਹਦੀ ਵੀ ਵੱਢਣ ਤੋਂ ਜਾਨ ਬਚ ਗਈ ਬਹੁਤ।
ਹੋਰ ਜੀ,
ਨਾਲੇ ਤਾਂ ਬਾਈ ਪੁੰਨ ਨਾਲੇ ਫਲੀਆਂ, ਇੱਕ ਤਾਂ ਵੱਢਣ ਤੋਂ ਜਾਨ ਬਚ ਗਈ, ਨੰਬਰ 2 ਆਪਣੀ ਇਨਕਮ 'ਚ ਵਾਧਾ ਹੋ ਜਾਣਾ, ਦੋਨੇ ਦੋਨੇ ਫਾਇਦੇ ਹੋ ਗਏ।
ਨਾਲੇ ਫਲੀਆਂ ਜੀ। ਹਾਂ, ਇਨਕਮ 'ਚ ਵਾਧਾ ਹੋ ਜਾਂਦਾ।
ਮਨ ਖੁਸ਼ ਆ ਪੂਰਾ।
ਹਾਂਜੀ ਹਾਂਜੀ, ਮਨ ਪੂਰਾ ਖੁਸ਼ ਹੈ ਜੀ।
ਠੀਕ ਹੈ ਜੀ।
ਹਾਂਜੀ,
ਹਾਂਜੀ ਕਿਸਾਨ ਭਰਾਵੋ, 2 ਸਾਲ ਦੀ ਰਿਪੀਟਰ ਮੱਝ ਬਾਈ ਜੀ ਦੱਸ ਰਹੇ ਆ ਵੀ ਜਿਨ੍ਹਾਂ ਤੋਂ ਲਈ ਸੀ ਉਹ ਕੱਟਿਆਂ ਨੇ ਬੁੱਚੜਾਂ ਨੂੰ ਵੇਚਣ ਲੱਗੇ ਸੀਗੇ, ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਾਈ ਦੀ ਮਿਹਨਤ ਕੀਤੀ, ਬਾਈ ਨੇ ਆਪਾਂ ਮਿਹਨਤ ਕੀਤੀ, ਇਹਦੀ ਵਿਚਾਰੀ ਦੀ ਬੁੱਚੜਾਂ ਤੋਂ ਜਾਨ ਬਚ ਗਈ। ਨਹੀਂ ਇੱਕ ਡੰਗਰ ਆਪਣੀ ਮੰਨ ਲਾ ਜਿਹੜੀ ਗਿਣਤੀ ਹੈ ਡੰਗਰਾਂ ਦੀ, ਉਹਨਾਂ ਦੇ ਵਿੱਚੋਂ ਇੱਕ ਡੰਗਰ ਦੀ ਗਿਣਤੀ ਹੋਰ ਘੱਟ ਜਾਣੀ ਸੀ। ਆਪਾਂ ਇਸ ਤਰ੍ਹਾਂ ਦੀਆਂ ਝੋਟੀਆਂ ਚੰਗੀਆਂ ਚੰਗੀਆਂ ਬੁੱਚੜਾਂ ਨੂੰ ਵੇਚੀ ਜਾਂਦੇ ਹਾਂ, ਦੁਬਾਰਾ ਇਸ ਤਰ੍ਹਾਂ ਦੀਆਂ ਝੋਟੀਆਂ ਘਰਾਂ 'ਚ ਪੈਦਾ ਕਰਨੀਆਂ ਹੁਣ ਤਾਂ ਬਹੁਤ ਸਮਾਂ ਲੱਗ ਜਾਂਦਾ ਭਰਾ ਮੇਰਿਓ। ਇਸ ਕਰਕੇ ਕਹਿੰਦੇ ਵੀ ਇੱਦਾਂ ਦੀਆਂ ਝੋਟੀਆਂ ਬੁੱਚੜਾਂ ਨੂੰ ਨਾ ਵੇਚੋ। ਜਦੋਂ ਇਹ ਵੀਰ ਮਿਹਨਤ ਕਰਕੇ ਆਪਣੇ ਘਰੇ ਗੱਭਣ ਕਰ ਸਕਦਾ, ਹਾਲਾਂਕਿ ਇਹਨੂੰ ਪਤਾ ਸੀ ਵੀ ਰਹਿੰਦੀ ਨਹੀਂ ਸੀ, 2 ਸਾਲ ਹੋ ਗਏ ਸੀ, ਫਿਰ ਵੀ ਬੰਦੇ ਨੇ ਬਾਈ ਨੇ ਰਿਸਕ ਲਿਆ ਇੱਕ ਆਪਣੇ ਕਹਿਣ ਤੇ, ਬਾਈ ਲੈ ਲਾ ਕੋਈ ਨਾ ਮੱਝ ਰਹਿ ਜੂਗੀ। ਰਿਸਕ ਦਾ ਰਿਸਕ ਹੀ ਹੁੰਦਾ ਨਾ ਬਾਈ, ਰਿਸਕ ਆਪਣੇ ਕਹਿਣ ਤੇ ਲਿਆ ਤੂੰ।
ਰਿਸਕ ਦਾ ਬਈ ਰਿਸਕ ਹੀ ਆ। ਹਾਂ ਹਾਂ ਹਾਂ
ਚਲੋ ਗੁਰੂ ਸਾਹਿਬ ਨੇ ਮਿਹਨਤ, ਆਪਾਂ ਮਿਹਨਤ ਦਾ ਫਲ ਦਿੱਤਾ ਆਪਾਂ ਨੂੰ, ਅੱਜ ਮਨ ਖੁਸ਼ ਆ ਪੂਰਾ।
ਹਾਂ, ਦਿੱਤਾ ਜੀ, ਦਿੱਤਾ, ਪੂਰਾ ਮਨ ਖੁਸ਼ ਹੈ ਜੀ।
ਅੱਜ ਰਿਜ਼ਲਟ ਤੁਹਾਡੇ ਸਾਹਮਣੇ ਆ। ਬਾਈ ਦੇ ਘਰੇ ਦੋ ਵਹਿੜਾਂ ਹੋਰ ਵੀ, ਆਪਾਂ ਉਹਨਾਂ ਦੀ ਡਿਟੇਲ ਵੀ ਲੈਂਦੇ ਆ। ਆਜੋ ਇੱਧਰ ਵੀ ਕਰਦੇ ਆ ਗੱਲਬਾਤ, ਇੱਧਰ ਆਜੋ ਜੀ ਬਾਈ, ਸਾਹਮਣੇ ਰੱਖੀ ਜਾਂਦੇ। ਇਹਦੀ ਬਾਈ ਜੀ ਕੀ ਡਿਟੇਲ ਆ ਜੀ? ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ 1.5 ਸਾਲ 1.25 ਸਾਲ ਹੋ ਗਿਆ ਸੀਗਾ ਜੀ, ਸੂਈ ਨਹੀਂ ਸੀਗੀ।
ਅੱਛਾ ਜੀ,
ਤੇ ਇਹਦੇ ਵੀ ਤੁਹਾਡੀ ਜਿਹੜੀ ਦਵਾਈ ਤੁਸੀਂ ਦੂਜੀ ਮੱਝ ਤੇ ਦੱਸੀ ਸੀ ਆਪਾਂ, ਉਹੀ ਆਪਾਂ ਇਹਦੇ ਇਸਤੇਮਾਲ ਕੀਤੀ ਹੈ ਜੀ, ਪਹਿਲੇ ਟੀਕੇ ਤੇ ਜੀ।
ਹਾਂਜੀ ਹਾਂਜੀ। ਇਹ ਵੀ ਪਹਿਲੇ ਟੀਕੇ ਤੇ ਰਹੀ ਆ। ਠੀਕ ਹੈ ਜੀ, ਇਹਦਾ ਵੀ ਮਨ ਖੁਸ਼ ਆ, ਓਕੇ ਆ।
ਹਾਂਜੀ, ਇਹਦੇ ਲਈ ਵੀ ਖੁਸ਼ ਹੈ ਜੀ। ਇਹ ਤਾਂ ਬਸ ਸਾਂਭੀ ਜਾਂਦੇ ਸੀਗੇ ਤੇ ਪਰ ਛੱਡਣ ਨੂੰ ਜੀ ਨਹੀਂ ਕਰਦਾ ਸੀਗਾ।
ਠੀਕ, ਬਿਲਕੁਲ ਬਾਈ, ਜਦੋਂ ਮਹਿੰਗੇ ਰੇਟ 'ਤੇ ਜਾਨਵਰ ਆਪਾਂ ਲੈਂਦੇ ਆ ਤੇ ਮੁੜ ਕੇ ਕਾਰਨ ਕੀ ਹੁੰਦਾ ਬਾਈ, ਉਹ ਸਿੱਟਣੇ ਔਖੇ ਆ, ਸਿੱਟਣੇ ਔਖੇ ਆ ਬਾਈ।
ਤੇ ਕੀ ਕੀਤਾ ਜਾਵੇ ਜੀ ਫਿਰ? ਹਾਂ, ਸਿੱਟਣੇ ਔਖੇ ਆ ਜੀ, ਸਿੱਟਣੇ ਔਖੇ।
ਜਦੋਂ ਸੱਜਰ ਪਸ਼ੂ 65-70 ਹਜ਼ਾਰ ਦਾ ਲੈਂਦੇ ਆ, ਜੇ ਨਹੀਂ ਰਹਿੰਦਾ, ਇਹ ਤਾਂ ਹੈ ਨਹੀਂ ਵੀ ਆਪਾਂ ਰੱਸਾ ਲਾ ਦਾਂਗੇ, ਰੱਸਾ ਲਾ ਕੇ ਦੁਬਾਰਾ ਲੈਣੇ ਬਹੁਤ ਔਖੇ ਆ ਬਾਈ।
ਹਾਂ, ਹਾਂਜੀ ਹਾਂਜੀ। ਤੇ ਰੱਸਾ ਲਾ ਦਾਂਗੇ। ਹਾਂਜੀ ਹਾਂਜੀ।
ਫਿਰ ਜਿੱਥੋਂ ਤੱਕ ਆਪਾਂ ਜ਼ੋਰ ਲੱਗਦਾ ਲਾਉਣੇ ਆ ਕਿਰਾਂ, ਜਦੋਂ ਜਮਾਂ ਕਿਸੇ ਪਾਸੋਂ ਰਾਹ ਨਹੀਂ ਮਿਲਦਾ, ਫਿਰ ਐਂਡ ਤੇ ਹੁੰਦਾ ਵੀ ਰੱਸਾ ਲਾ ਦਈਏ, ਉਹਦਾ ਐਂਡ ਵਾਲਾ ਹਥਿਆਰ ਆ ਨਾ।
ਲਾਵਾਂ ਪੂਰਾ ਲਾਉਂਦੇ ਆ ਜੀ ਕਿਰਾਂ ਤਾਂ। ਹਾਂਜੀ ਹਾਂਜੀ ਹਾਂਜੀ। ਇਹਦਾ ਐਂਡ ਵਾਲਾ ਹਥਿਆਰ ਹੈ, ਐਂਡ ਵਾਲੇ ਹਥਿਆਰ ਤੇ ਪਹੁੰਚੇ ਪਏ ਸੀਗੇ ਜੀ।
ਹਾਂਜੀ ਹਾਂਜੀ, ਚਲੋ ਮਹਾਰਾਜ ਨੇ ਲਾਜ ਰੱਖ ਲਈ, ਮਿਹਨਤ ਪੱਲੇ ਪੈ ਗਈ।
ਹਾਂਜੀ ਹਾਂਜੀ।
ਹਾਂਜੀ ਕਿਸਾਨ ਭਰਾਵੋ, ਇਹ ਵੀ ਬਾਈ ਦੀ ਵੈੜ ਰਿਪੀਟ ਸੀਗੀ। ਬਾਈ ਨੇ ਜਦੋਂ ਬਾਈ ਦੇ ਘਰੇ ਆਪਾਂ ਫਸਟ ਵਾਰੀ ਆਏ ਆ, ਬਾਈ ਜੀ ਦੱਸ ਰਹੇ ਸੀਗੇ, ਚਲੋ ਸਾਰੇ ਵੀਰ ਭਰਾ ਚੰਗੇ ਆ, ਮਾੜਾ ਕੋਈ ਵੀ ਨਹੀਂਗਾ, ਆਪਾਂ ਕਿਸੇ ਨੂੰ ਮਾੜਾ ਨਹੀਂ ਦਿਖਾਉਂਦੇ ਵੀਡੀਓ ਦੇ ਵਿੱਚ। ਬਾਈ ਜੀ ਕਹਿੰਦਾ ਵੀ ਮੈਂ ਬਹੁਤ ਇਲਾਜ ਕਰਾ ਕਰਾ ਕੇ ਅੱਕ ਚੁੱਕਿਆ, ਟੀਕੇ ਬਹੁਤ ਭਰਾ ਚੁੱਕਿਆ, ਪਰ ਕੋਈ ਇਲਾਜ ਨਹੀਂ ਹੱਲ ਹੋ ਰਿਹਾ। ਤੇ ਬਾਈ ਨੂੰ ਆਪਾਂ ਭਰੋਸਾ ਦਵਾਇਆ ਸੀ ਬਾਈ ਦਵਾਈ ਦੇ 100% ਰਿਜ਼ਲਟ ਮਿਲੂਗਾ, ਤੁਹਾਡੇ ਪੈਸੇ ਲਾਏ ਬੇਕਾਰ ਨਹੀਂ ਜਾਂਦੇ, ਪਸ਼ੂ ਕਨਸੀਵ ਜ਼ਰੂਰ ਹੋਊਗਾ। 99% ਦਾ ਪਸ਼ੂ ਪਹਿਲੀ ਹੀਟ 'ਤੇ ਹੀ ਕਨਸੀਵ ਕਰ ਜਾਂਦਾ। ਕਈ ਵਾਰ ਅਦਰਵਾਈਜ਼ ਕੋਈ ਹੀਟ ਵੱਧ ਘੱਟ 'ਚ ਕਹਿ ਲਈਏ ਜਾਂ ਕੋਈ ਸੀਮਨ 'ਚ ਸਪਰਮ ਘੱਟ ਵੱਧ ਕਹਿ ਲਈਏ, ਪਸ਼ੂ ਰਿਪੀਟ ਕਰ ਜਾਂਦਾ ਤਾਂ ਦੂਜੀ ਹੀਟ 'ਤੇ ਰਹੂਗਾ। ਜ਼ਿਆਦਾ ਚਾਂਸ ਪਹਿਲੀ ਦੇ ਆ, ਜੇ ਪਹਿਲੀ 'ਤੇ ਨਹੀਂ ਰਹਿੰਦਾ ਤਾਂ ਦੂਜੀ 'ਤੇ ਰਹੂਗਾ ਰਹੂਗਾ। ਹਾਂ, ਤੁਹਾਡੇ ਪੈਸੇ ਲਾਏ ਵੇਸਟ ਨਹੀਂ ਜਾਂਦੇ, ਪਸ਼ੂ ਗੱਭਣ ਜ਼ਰੂਰ ਰਹੂਗਾ ਤੁਹਾਡਾ। ਰਿਜ਼ਲਟ ਤੁਹਾਡੇ ਸਾਹਮਣੇ ਆ। ਇੱਕ ਜਿਹੜੀ ਲਾਸਟ ਦੇ ਵਿੱਚ ਆਪਾਂ ਗੱਲ ਕਰਨ ਲੱਗੇ ਆ, ਉਹ ਤਾਂ ਜ਼ਿਆਦਾ ਹੀ ਰਿਪੀਟਰ ਸੀਗੀ ਵੈੜ। ਉਹ ਜਦੋਂ ਬਾਈ ਨੇ ਲਈ ਸੀ, ਉਹ ਜਿਸ ਦਿਨ ਉਦੋਂ ਮੈਨੂੰ ਬਾਈ ਨੇ ਉੱਥੇ ਬੁਲਾਇਆ ਸੀ ਵੀ ਬਾਈ ਆਪਾਂ ਵੈੜ ਲੈਣ ਲੱਗੇ ਆ, ਵੀ ਚੈੱਕ ਕਰਕੇ ਦੇਖੋ ਅੰਦਰੋਂ ਵੀ ਇਹ ਰਹੂਗੀ ਕਿ ਨਹੀਂ ਰਹੂਗੀ, ਵੀ ਜੇ ਰਹੂਗੀ ਤਾਂ ਫੇਰ ਲਾਵਾਂਗੇ, ਨਹੀਂ ਤਾਂ ਵੀ ਬਾਈ ਛੱਡਣ ਲੱਗਿਆ। ਉੱਥੇ ਚੈੱਕ ਕਰਕੇ ਆਪਾਂ ਲੈ ਕੇ ਆਂਦੀ ਸੀ ਤੇ ਉਹ ਵੀ ਤੁਹਾਨੂੰ ਦਿਖਾਉਣੇ, ਉਹਦੀ ਵੀ ਡਿਟੇਲ ਲੈਂਦੇ ਆ। ਉਹਦਾ ਜ਼ਿਆਦਾ ਹੀ ਕੇਸ ਸੀਰੀਅਸ ਹੈਗਾ। ਇੱਧਰ ਕਰ ਲਓ ਜੀ।
ਇੱਧਰ ਆ ਪੁੱਤ।
ਇਹਦਾ ਤਾਂ ਬਾਈ ਲਾਪਤਾ ਹੀ ਹੈ, ਕਿੰਨਾ ਪਤਾ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਦਾ ਤਾਂ ਪਤਾ ਨਹੀਂ ਹੈ, ਆਈ ਗਾਂ ਫਾਰਮ ਤੋਂ ਆ ਜੀ, ਤੇ ਪਰ ਇਹ ਨਹੀਂ ਪਤਾ ਕਿੰਨਾ ਟਾਈਮ ਹੋ ਗਿਆ ਸੂਈ ਨੂੰ।
ਹਾਂਜੀ, ਸੂਈ ਦਾ ਤਾਂ ਆਪਾਂ ਨੂੰ ਦੱਸਿਆ ਸੀ ਉਹਨੇ ਵੀ ਪੱਕਾ ਨਹੀਂ ਪਤਾ ਨਾ।
ਹਾਂ, ਪੱਕਾ ਨਹੀਂ ਗਾ ਪਤਾ ਤੇ।
ਹਾਂਜੀ, ਤੇ ਇਹਨੂੰ ਜਦੋਂ ਆਪਾਂ ਦਵਾਈ ਦਿੱਤੀ ਸੀ ਇਸ ਗਾਂ ਦੇ ਨਾਲ, ਤੇ ਇਹ ਹੁਣ ਕਿਹੜੇ ਟੀਕੇ ਤੇ ਰਹੀ ਹੈ?
ਹਾਂਜੀ। ਇਹ ਜੀ ਪਹਿਲੇ ਟੀਕੇ ਤੇ ਹੀ ਰਹੀ ਹੈ ਜੀ।
ਪਹਿਲੇ ਟੀਕੇ ਤੇ ਰਹੀ ਆ।
ਹਾਂਜੀ, ਪਹਿਲੇ ਤੇ ਤੁਹਾਡੀ ਦਵਾਈ ਦੇਣ ਤੋਂ ਬਾਅਦ।
ਠੀਕ ਹੈ ਜੀ। ਹਾਂਜੀ, ਦਵਾਈ ਦੇਣ ਤੋਂ ਬਾਅਦ ਪਹਿਲੇ ਟੀਕੇ ਤੇ ਰਹੀ ਹੈ।
ਹਾਂ, ਪਹਿਲੇ ਤੇ ਟੀਕੇ ਤੇ ਰਹੀ ਹੈ, ਪਹਿਲੇ ਪਹਿਲੇ ਤੇ ਰਹੀ ਹੈ ਜੀ।
ਤਿੰਨੇ ਡੰਗਰ ਆਪਣੇ ਪਹਿਲੀ ਪਹਿਲੀ ਹੀਟ ਤੇ ਰਹੇ ਆ। ਚਲੋ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੁਣੇ ਕੁਛ ਨਾ ਕੁਛ ਦੁੱਧ ਵੀ ਦਿੰਦੀ ਥੋੜਾ ਬਹੁਤ।
ਹਾਂਜੀ, ਇਹ ਥੋੜ੍ਹੇ ਥੋੜ੍ਹੇ ਉਤਰਦੀ ਹੁੰਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਕਿਸਾਨ ਭਰਾਵੋ, ਇਹ ਜਿੱਦੇ ਵੈੜ ਲੈ ਕੇ ਆਂਦੀ ਸੀ, ਇਹ ਹਾਂਜੀ
ਇਹ ਤਾਂ ਜਮਾਂ ਮਰੀ ਪਈ ਸੀਗੀ, ਜਮਾਂ ਅੰਦਰ ਨਿਕਲੇ ਪਏ ਸੀਗੇ, ਜਦੋਂ ਦੁੱਧ ਨਹੀਂ ਦਿੰਦੀ ਅਗਲੇ ਨੇ ਕਾਹਦਾ ਸਾਂਭਣਾ ਜੀ।
ਬਿਲਕੁਲ ਜੀ, ਸੱਜਰ ਦੀ ਕਪੈਸਿਟੀ ਬਾਈ ਜੀ ਦੱਸ ਰਹੀ ਸੀ ਉਦੋਂ ਵੀ, ਕਹਿੰਦੇ ਸੱਜਰ ਨੇ ਦੁੱਧ ਵਾਹਵਾ ਦਿੱਤਾ, ਤੇ ਪਰ ਜਿਸ ਦਿਨ ਲੈ ਕੇ ਆਂਦੀ ਸੀ ਬਾਈ ਨੇ ਮੈਨੂੰ ਉੱਥੇ ਬੁਲਾਇਆ ਸੀਗਾ ਬਾਈ ਦੇ ਘਰ ਵੀ ਜਿੱਥੋਂ ਲੈ ਕੇ ਆਂਦੀ ਸੀ, ਕਹਿੰਦੇ ਵੀ ਗਾਂ ਰਹਿੰਦੀ ਨਹੀਂ ਗੀ।
30 ਪਲੱਸ ਵਾਲੀ ਜੀ ਉਹ ਦੱਸਦੇ ਸੀਗੇ।
ਹਾਂ, ਦੱਸਣ ਦੇ ਤਾਂ ਬਾਈ ਗਾਂ ਦੀ ਬਾਡੀ ਬੂਡੀ ਚੰਗੀ ਆ ਥੋੜੀ ਜੀ, ਅੱਗੇ ਨਾਲੋਂ ਤਾਂ ਪਾਣੀ ਅੱਗੇ ਨਾਲੋਂ ਤਾਂ ਬਹੁਤ ਜ਼ਿਆਦਾ ਫਿਰਿਆ ਵਾ, ਉਦੋਂ ਤਾਂ ਜਮਾਂ ਪਿੰਜਰੀ ਸੀ ਇਹਦਾ।
ਹਾਂਜੀ। ਆਹ ਬਾਡੀ ਦੇਖੋ ਜੀ ਕਿਵੇਂ ਬਸ ਸੰਭਾਈ ਵੱਲੋਂ ਸੀ। ਹਾਂ, ਅੱਗੇ ਨਾਲੋਂ ਬਹੁਤ। ਹਾਂਜੀ ਹਾਂਜੀ ਹਾਂਜੀ। ਅੱਗੇ ਆ ਚੀਜ਼ ਜਮਾਂ ਹੱਡ ਜਿਹੇ ਉਵੇਂ ਦਿੰਦੇ ਜੀ ਮੀਜਰ ਜੇ।
ਹਾਂ ਹਾਂਜੀ, ਤੇ ਉਦੋਂ ਬਾਈ ਨੂੰ ਮੈਂ ਕਿਹਾ ਸੀ ਬਾਈ ਲੈ ਚੱਲ ਘਰੇ ਵੀ ਰਹੂਗੀ 100। ਇੱਕ ਵਾਰੀ ਤਾਂ ਬਾਈ ਵੀ ਡਰ ਤਾਂ ਹੁੰਦਾ ਹੀ ਆ ਮਨ 'ਚ ਵੀ ਕਿਤੇ ਵੈਸੇ ਹੀ ਨਾ ਪੱਠੇ ਪਾਈ ਜਾਏਗੀ ਯਾਰ ਆਪਾਂ। ਬਾਈ ਵੀ ਡਰਦਾ ਸੀ ਉਦੋਂ, ਕਹਿੰਦਾ ਆਪਣੇ ਘਰੇ ਪਹਿਲਾਂ ਵੀ ਦੋ ਖੜੀਆਂ, ਇਹ ਨਾ ਹੋਵੇ ਵੀ ਤੀਜੀ ਵੀ ਆਪਣੇ ਘਰੇ ਉਵੇਂ ਖੜੀ ਰਵੇ। ਮੈਂ ਬਾਈ ਨੂੰ ਕਿਹਾ ਸੀ ਵੀ ਉਹਨਾਂ ਨੂੰ ਦਵਾਈ ਦਿੱਤੀ ਆ, ਉਹ ਵੀ ਚੈੱਕ ਪਾਸ ਹੋਣਗੀਆਂ, ਇਹਨਾਂ ਨੂੰ ਦਵਾਈ ਉਦੋਂ ਦੇ ਚੁੱਕੇ ਸੀਗੇ ਆਪਾਂ।
ਇਹਨੂੰ ਬਾਅਦ 'ਚ ਸ਼ੁਰੂ ਕੀਤੀ ਹੈ ਬਾਈ, ਬਾਅਦ 'ਚ ਲੈ ਕੇ ਆਇਆ ਸੀ ਤੇ ਮੈਂ ਕਿਹਾ ਵੀ ਲੈ ਚੱਲ, ਰਿਜ਼ਲਟ ਮਿਲੂਗਾ। ਤੇ ਜਦੋਂ ਇਹਨੂੰ ਲਿਆ ਕੇ ਦਵਾਈ ਦਿੱਤੀ ਤੇ ਗੁਰੂ ਸਾਹਿਬ ਨੇ ਲਾਜ ਰੱਖੀ। ਇਹ ਵੀ ਅੱਜ ਚੈੱਕ ਕੀਤੀ ਆਪਾਂ, ਇਹ ਵੀ ਡਨ ਨਿਕਲੇ ਅੱਜ। ਤਿੰਨੇ ਪਸ਼ੂ ਬਾਈ ਦੇ ਗੁਰੂ ਸਾਹਿਬ ਦੀ ਕਿਰਪਾ ਨਾਲ ਪਹਿਲੇ ਪਹਿਲੇ ਟੀਕੇ ਤੇ ਗੱਭਣ ਹੋਏ ਆ। ਜਿਸ ਕਿਸੇ ਵੀਰ ਨੇ ਬਾਈ ਤੋਂ ਫੀਡਬੈਕ ਲੈਣਾ ਹੋਵੇ ਤਾਂ ਬਾਈ ਤੋਂ ਫੀਡਬੈਕ ਵੀ ਲੈ ਸਕਦੇ ਆ। ਬਾਈ, ਆਪਣਾ ਮੋਬਾਈਲ ਨੰਬਰ ਬੋਲਿਓ ਜੀ।
94640 27561।
94640 27561।
27561।
ਜਿਸ ਕਿਸੇ ਵੀਰ ਨੇ ਬਾਈ ਤੋਂ ਪਰਸਨਲੀ ਗੱਲ ਕਰਕੇ ਡਿਟੇਲ ਲੈਣੀ ਹੋਵੇ ਤੇ ਬਾਈ ਤੋਂ ਤੁਸੀਂ ਡਿਟੇਲ ਲੈ ਸਕਦੇ ਆ, ਪੁੱਛ ਸਕਦੇ ਆ ਵੀ ਦਵਾਈ ਦਾ ਪ੍ਰੋਸੀਜਰ ਕੀ ਆ, ਕਿੰਨਾ ਕੁ ਔਖਾ ਪ੍ਰੋਸੀਜਰ ਆ, ਵੀ ਪਸ਼ੂ ਵਾਕਈ ਪਹਿਲੇ ਟੀਕੇ ਤੇ ਦੂਜੇ ਟੀਕੇ ਤੇ ਰਹਿੰਦਾ ਕਿ ਵੈਸੇ ਹੀ। ਇਹ ਨਹੀਂ ਗੱਲ ਬਾਈ, ਤੁਸੀਂ ਪੈਸੇ ਲਾਉਣੇ ਆ, ਤੁਸੀਂ ਮੈਡੀਸਨ ਲੈਣੀ ਆ, ਚੰਗੀ ਤਰ੍ਹਾਂ ਆਪਦੀ ਡਿਟੇਲ ਪੂਰਾ ਕਲੀਅਰ ਕਰਕੇ ਫਿਰ ਤੁਸੀਂ ਮੈਡੀਸਨ ਦਾ ਆਰਡਰ ਕਰ ਸਕਦੇ ਆ। ਦੂਰ ਦੀ ਜਿਹੜੇ ਵੀਰ ਭਰਾ ਆਪਣੀ ਵੀਡਿਓ ਦੇਖ ਰਹੇ ਆ, ਮੈਡੀਸਨ ਆਪਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਕੋਰੀਅਰ ਕਰਦੇ ਆ। ਰਾਜਸਥਾਨ, ਹਰਿਆਣਾ, ਗੰਗਾ ਨਗਰ, ਯਮੁਨਾ ਨਗਰ, ਸਾਰੇ ਦਵਾਈ ਆਪਣੀ ਯੂਪੀ ਤੱਕ ਕੋਰੀਅਰ ਹੁੰਦੀ ਆ। ਦੂਰ ਦੇ ਭਰਾ ਕੋਰੀਅਰ ਕਰਾ ਸਕਦੇ ਆ, ਲੋਕਲ ਭਰਾ ਆ ਕੇ ਲਿਆ ਸਕਦੇ ਆ। ਪਸ਼ੂ ਜਿੰਨੇ ਟਾਈਮ ਦਾ ਮਰਜ਼ੀ ਵਿਚਰਿਆ ਹੋਵੇ, ਸਾਲ, 2 ਸਾਲ, 4 ਸਾਲ ਦਾ, ਇੱਥੋਂ ਤੱਕ ਕਿ ਗੁਰੂ ਸਾਹਿਬ ਦੀ ਰਹਿਮਤ ਦੇ ਨਾਲ ਜਿਹੜੀਆਂ ਗਾਈਆਂ ਰੂੜੀ ਤੇ ਅਵਾਰਾ ਤੁਰੀਆਂ ਫਿਰਦੀਆਂ, ਪਰਮਾਤਮਾ ਨੇ, ਛੇਵੇਂ ਪਾਤਸ਼ਾਹ ਨੇ ਉਹ ਵੀ ਗੱਭਣ ਕਰਾਈਆਂ। ਬਹੁਤ ਝੋਟੀਆਂ ਬੁੱਚੜਾਂ ਤੋਂ ਕਸਟਮਰਾਂ ਨੇ ਲੈ ਕੇ ਗੱਭਣ ਕਰਾਈਆਂ। ਵਾਹਿਗੁਰੂ ਫਲ ਜ਼ਰੂਰ ਦਿੰਦਾ ਜੇ ਆਪਾਂ ਮਿਹਨਤ ਕਰਦੇ ਹਾਂ। ਹਾਂ, ਜੇ ਆਪਾਂ ਘਰੇ ਬੈਠੇ ਕਹੀ ਜਾਵਾਂਗੇ, ਮਿਹਨਤ ਵੀ ਨਾ ਕਰੀਏ, ਕੋਈ ਇਲਾਜ ਵੀ ਨਾ ਕਰਾਈਏ, ਪਸ਼ੂ ਰਹਿ ਜੇ, ਪਸ਼ੂ ਰਹਿ ਜੇ, ਫਿਰ ਤਾਂ ਪੋਸੀਬਲ ਨਹੀਂਗਾ। ਪਰ ਹੱਥ ਹਿਲਾਉਣਾ ਪਊਗਾ, ਮਿਹਨਤ ਕਰਨੀ ਪਊਗੀ, ਪਸ਼ੂ ਤੁਹਾਡਾ ਜ਼ਰੂਰ ਰਹੂਗਾ। ਰਿਜ਼ਲਟ ਤੁਹਾਡੇ ਸਾਹਮਣੇ ਆ, ਪੂਰੇ ਵਿਚਰੇ ਦੇ ਵਿਚਰੇ ਪਸ਼ੂ ਗੱਭਣ ਰਹੇ ਆ। ਅੱਜ ਪਰ ਸਤਨਾਮ ਪਾਰਟੀ ਦਾ ਹੱਕ ਬਣਦਾ, ਤਿੰਨ ਪਸ਼ੂ ਗੱਭਣ ਨਿਕਲੇ ਆ, ਹੱਕ ਬਣਦਾ ਪਾਰਟੀ ਦਾ।
ਹਾਂਜੀ, ਜ਼ਰੂਰ ਜੀ। ਹਾਂਜੀ ਹਾਂਜੀ, ਜ਼ਰੂਰ ਜੀ।
ਪੈਕਾ ਤਾਂ ਤੈਨੂੰ ਪਤਾ ਲਾਉਣਾ ਨਹੀਂ, ਚਾਹ ਵਾਲੀ ਆ ਪਤਾ।
ਹਾਂਜੀ ਹਾਂਜੀ। ਹਾਂਜੀ, ਕੋਈ ਨਹੀਂ ਜੀ, ਜ਼ਰੂਰ ਜੀ, ਜ਼ਰੂਰ।
ਹਾਂਜੀ, ਠੀਕ ਹੈ, ਮਨ ਖੁਸ਼ ਹੈ ਬਾਈ ਪੂਰਾ।
ਹਾਂਜੀ ਹਾਂਜੀ, ਪੂਰਾ ਜੀ।
ਜਿਹੜੇ ਹੋਰ ਵੀਰ ਭਰਾ ਸ਼ਾਰਟ ਸ਼ਾਰਟ ਦੇ ਵਿੱਚ ਜਿੰਨਾ ਤੁਸੀਂ ਬੋਲ ਸਕਦੇ ਆ, ਵਹਿੜਾਂ ਰੂੜੀ ਤੇ ਛੱਡੀ ਜਾਂਦੇ ਆ ਜਾਂ ਝੋਟੀਆਂ ਬੁੱਚੜਾਂ ਨੂੰ ਵੇਚੀ ਜਾਂਦੇ ਆ, ਤੁਸੀਂ ਇੱਕ ਦੋ ਸ਼ਬਦ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂ। ਨਹੀਂ ਬਾਈ, ਉਹ ਬਾਈ ਜੀ ਰੱਖੋ ਕਿਰਾਂ ਦਵਾਈ ਦੇ ਕੇ ਦੇਖੋ ਬਾਈ ਦੀ, ਕੋਈ ਇੰਨੀ ਖਾਸ ਮਹਿੰਗੀ ਵੀ ਨਹੀਂ, ਨੋਰਮਲ ਜੀ ਦਵਾਈ ਆ।
ਹਾਂਜੀ,
ਉਦੋਂ ਬਾਅਦ ਤਾਂ ਆਪਾਂ ਟੀਕੇ ਲਵਾ ਲੈਂਦੇ ਇਹਨਾਂ ਦੇ, ਜਦੋਂ ਡਾਕਟਰ ਆਵੇ 1000 ਰੁਪਏ ਤੋਂ ਘੱਟ ਨਹੀਂ ਖੜਾ ਛੱਡਦਾ, ਤੇ ਆਪਣੇ ਉਹ ਥੋੜ੍ਹੇ ਜਿਹੇ ਨਾਲ
ਬਿਲਕੁਲ ਬਾਈ। ਬਾਈ ਦੋ ਟੀਕੇ ਭਰਾਉਣੇ ਆ ਬਾਈ, ਆਪਣਾ 700-800 ਹਜ਼ਾਰ ਰੁਪਇਆ ਲੱਗ ਜਾਂਦਾ।
ਲੱਗ ਜਾਂਦਾ ਜੀ, ਲੱਗ ਜਾਂਦਾ।
ਤੇ ਉਹ ਆਪਾਂ ਕਈ ਕਸਟਮਰ ਆ ਕੇ ਦੱਸਦੇ ਆ ਜਾਂ ਫੋਨ ਤੇ ਗੱਲ ਕਰਦੇ ਆ ਬਈ 5 ਟੀਕੇ ਭਰਾ ਲਏ, 10 ਟੀਕੇ ਭਰਾ ਲਏ, ਤਾਂ 5-5 7-7 ਹਜ਼ਾਰ ਤਾਂ ਪਹਿਲਾਂ ਲਾਈ ਬੈਠੇ ਹੁੰਦੇ ਆ, ਤੇ ਆਪਾਂ ਤਾਂ ਉਹਨਾਂ ਦੇ ਮੁਕਾਬਲੇ ਕੁਝ ਵੀ ਨਹੀਂ ਲੈਂਦੇਗੇ, ਕੁਝ ਵੀ ਨਹੀਂ ਲੈਂਦੇ।
ਹਾਂਜੀ ਹਾਂਜੀ, ਪਹਿਲਾਂ ਲਾਈ ਬੈਠੇ ਹੁੰਦੇ ਆ ਜੀ। ਉਦੋਂ ਤਾਂ ਇਹਦਾ ਕੁਛ ਵੀ ਨਹੀਂ ਗਾ ਜੀ। ਹਾਂਜੀ ਹਾਂਜੀ।
ਬਹੁਤ ਘੱਟ ਖਰਚੇ ਦੇ ਵਿੱਚ ਰਿਜ਼ਲਟ ਮਿਲਦਾ।
ਹਾਂਜੀ।
ਵੀ ਇਹੀ ਆ ਭਰਾ ਮੇਰੇ, ਤੁਸੀਂ ਆਪਦੀਆਂ ਝੋਟੀਆਂ ਜਾਂ ਚੰਗੀਆਂ ਵਹਿੜਾਂ ਛੱਡੋ ਨਾ, ਬੁੱਚੜਾਂ ਨੂੰ ਵੇਚੋ ਨਾ। ਵਾਰ-ਵਾਰ ਘਰੇ ਚੰਗਾ ਪਸ਼ੂ ਪੈਦਾ ਕਰਨਾ ਬਹੁਤ ਔਖਾ। ਜਦੋਂ ਪਸ਼ੂ ਲੈਣ ਜਾਣਾ ਹੁੰਦਾ ਨਾ, ਉਦੋਂ ਬਾਈ ਗੀਝੇ 'ਚ ਲੱਖ ਸਵਾ ਲੱਖ ਪਾ ਕੇ ਜਾਣਾ ਪੈਂਦਾ ਮੱਝ ਲੈਣ ਦੀ ਖਾਤਰ। ਹੁਣ ਤਾਂ ਗਾਈਆਂ ਵੀ 70-75 ਤੋਂ ਤਾਂਹ ਵਾਲੀ ਗੇਮ ਆ, 70 ਤੋਂ ਘੱਟ ਤਾਂ ਕੋਈ ਚੰਗੀ ਗਾਂ ਵੀ ਨਹੀਂ ਮਿਲਦੀ। ਇਸ ਕਰਕੇ ਕਹਿੰਦੇ ਆ ਭਰਾ ਮੇਰਿਓ, ਜਿੰਨਾ ਕੁ ਇਹਦੇ ਵਿੱਚ ਸਾਡਾ ਕੋਈ ਬੈਨੀਫਿਟ ਆ ਨਾ, ਉਦੋਂ ਜ਼ਿਆਦਾ ਬੈਨੀਫਿਟ ਬਾਈ ਕਸਟਮਰ ਦਾ ਵੀ ਆ।
ਕਸਟਮਰ ਦਾ, ਕਸਟਮਰ ਦਾ।
ਹੁਣ ਤੁਹਾਡੇ ਤਿੰਨ ਡੰਗਰ ਬਣ ਗਏ ਬਾਈ, ਉਹ ਝੋਟੀ ਦੀ ਲੜ ਗਏ ਆਪਾਂ, ਉਹ ਤੁਸੀਂ ਹੁਣ ਬੁੱਚੜਾਂ ਦੇ ਭਾਅ ਲਈ ਸੀਗੀ, ਤੇ ਜਦੋਂ ਸੱਜਰ ਵੇਚਾਂਗੇ ਬਾਈ ਉਹ 1.25 ਲੱਖ ਦੀ ਝੋਟੀ ਆ।
ਹਾਂਜੀ ਹਾਂਜੀ, ਬੁੱਚੜਾਂ ਦੇ ਭਾਅ ਲਈ ਹੈ ਜੀ। ਹਾਂ, ਬਾਕੀ ਉਹਦਾ ਪਹਿਲੇ ਪਹਿਲੇ ਸੂਏ ਨੂੰ ਦੁੱਧ ਬਹੁਤ ਚੰਗਾ ਦਿੱਤਾ ਜੀ ਮੇਰੇ ਘਰਾਂ 'ਚ ਸੀ।
ਤੇ ਉਹ ਚ ਹਾਂਜੀ, ਹੁਣ ਉਹ 'ਚ ਤੁਹਾਡੀ ਇਨਕਮ 'ਚ ਹੀ ਵਾਧਾ ਹੋਇਆ ਨਾ।
ਹਾਂ, ਹਾਂਜੀ ਹਾਂਜੀ ਹਾਂਜੀ।
ਆਹ ਗਾਂ ਲਈ ਸੀ ਆਪਾਂ, ਤੁਹਾਡੀ ਇਨਕਮ 'ਚ ਵਾਧਾ ਹੋਇਆ ਨਾ।
ਹਾਂਜੀ ਹਾਂਜੀ ਹਾਂਜੀ।
ਜਿਹੜੇ ਤੁਹਾਥੋਂ ਮੈਂ ਲਏ ਉਹਦੇ ਮੁਕਾਬਲੇ ਤੇ ਤੁਹਾਥੋਂ ਕੁਝ ਵੀ ਨਹੀਂ ਲਿਆ ਮੈਂ, ਇਨਕਮ 'ਚ ਵੀ ਵਾਧਾ ਹੋਇਆ ਨਾ।
ਕੁਛ ਵੀ ਨਹੀਂ ਲਿਆ ਜੀ। ਹਾਂਜੀ, ਹੋਇਆ ਜੀ ਇਹ ਤਾਂ।
ਇਸ ਕਰਕੇ ਕਹਿੰਦੇ ਆ ਭਰਾ ਮੇਰਿਓ, ਇੱਕ ਵਾਰੀ ਜ਼ਰੂਰ ਲਾਸਟ ਦੇ ਵਿੱਚ ਜਿੰਨਾ ਵੀ ਤੁਸੀਂ ਜ਼ੋਰ ਲਾ ਚੁੱਕੇ ਆ, ਇੱਕ ਇੱਕ ਵਾਰੀ ਮੌਕਾ ਦੇ ਕੇ ਦੇਖੋ, ਦਵਾਈ ਦੇ ਕੇ ਦੇਖੋ, ਤੁਹਾਡਾ ਰਿਜ਼ਲਟ 100 ਚੋਂ 100% ਰਿਜ਼ਲਟ ਮਿਲੂਗਾ। ਤੁਹਾਡੇ ਪੈਸੇ ਲਾਏ ਵੇਸਟ ਨਹੀਂ ਜਾਂਦੇ। ਪਸ਼ੂ ਪਹਿਲੇ ਟੀਕੇ ਤੇ ਜਾਂ ਦੂਜੇ ਟੀਕੇ ਤੇ ਕਨਸੀਵ ਜ਼ਰੂਰ ਹੋਊਗਾ। ਅਦਰਵਾਈਜ਼ ਜੇ ਫਿਰ ਵੀ ਕੋਈ ਕੰਪਲੇਂਟ ਆਉਂਦੀ ਆਪਾਂ ਤਾਂ ਵੀ ਹਰੇਕ ਕਸਟਮਰ ਦੇ ਨਾਲ ਖੜ੍ਹੇ ਆ। ਜਦੋਂ ਮਰਜ਼ੀ ਦਿਨੇ ਰਾਤ ਨੂੰ ਫੋਨ ਲਾਓ, ਤੁਹਾਡੀ ਹਰੇਕ ਫੋਨ ਤੇ ਤੁਹਾਡੀ ਸੁਣਵਾਈ ਹੋਊਗੀ, ਤੁਹਾਡੇ ਨਾਲ ਗੱਲ ਕੀਤੀ ਜਾਊਗੀ। ਕੋਈ ਪੁੱਛ ਦੱਸ, ਕੋਈ ਕੰਪਲੇਂਟ ਹੋਊਗੀ ਤਾਂ ਵੀ ਤੁਹਾਡੀ ਸੁਣਵਾਈ ਹੋਊਗੀ। ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡੀ ਵੀ ਇੱਕ ਸ਼ੇਅਰ ਕਰਨ ਇਹਨਾਂ ਬੇਜ਼ਬਾਨਾਂ ਦੀ ਜਾਨ ਬਚ ਸਕਦੀ ਆ। ਜਿੰਨਾ ਕੁ ਵੀਰੇ ਇਹਨਾਂ ਬੇਜ਼ਬਾਨਾਂ ਦੀ ਖਾਤਰ ਅਸੀਂ ਮਿਹਨਤ ਕਰਦੇ ਆ, ਇੱਕ ਸੇਵਾ ਕਰਦੇ ਆ, ਗੁਰੂ ਸਾਹਿਬ ਨੇ ਸੇਵਾ ਲਾਈ ਆ, ਤੁਹਾਡਾ ਵੀ ਫਰਜ਼ ਬਣਦਾ ਵੀ ਤੁਸੀਂ ਵੀ ਸ਼ੇਅਰ ਕਰਕੇ ਇਹਨਾਂ ਬੇਜ਼ਬਾਨਾਂ ਦੀ ਇੱਕ ਅੱਧੀ ਦੀ ਜੇ ਜਾਨ ਬਚਾ ਦੋਗੇ, ਤੁਹਾਡਾ ਸ਼ੇਅਰ ਕੀਤਾ ਵੀ ਲੇਖੇ ਲੱਗ ਸਕਦਾ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।